ਪਿਛਲੀ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਡੇ ਨਾਲ ਨਿਊਜ਼ ਸ਼ੇਅਰ ਕੀਤੀ ਸੀ, ਜਿਹੜੀ ਕਿ ਡਰਾਈਵਰਾਂ ਲਈ ਰਾਹਤ ਮੰਨੀ ਜਾ ਰਹੀ ਸੀ ਕਿ ਜਿੰਨੇ ਵੀ ਨਾਨ ਡੋਮਿਸਾਈਲ CDL licence ਆ ਜਿਨ੍ਹਾਂ ਦੇ ਕੋਲ ਅਮਰੀਕਾ ਦੇ ਵਿੱਚ, ਉਹਨਾਂ ਲਈ ਇਹ ਰਾਹਤ ਦੀ ਖਬਰ ਆ ਕਿ ਕੋਰਟ ਨੇ ਇਸ ਆਰਡਰ ਦੇ ਉੱਪਰ ਰੋਕ ਲਾ ਦਿੱਤੀ ਆ ਕਿ ਹੁਣ ਇਹ ਕੈਂਸਲ ਨਹੀਂ ਹੋਣਗੇ ਔਰ ਜਿਹੜੇ ਨਵੇਂ ਬਣਨੇ ਬੰਦ ਕੀਤੇ ਸੀ, ਨਵਾਂ ਇਹ ਲਾਅ ਲਿਆਂਦਾ ਸੀਗਾ ਸੀਨ ਡਫੀ ਸਾਹਿਬ ਨੇ, ਉਹਦੇ ਉੱਪਰ ਪ੍ਰੋਪਰ ਰੋਕ ਲਾ ਦਿੱਤੀ ਸੀਗੀ। ਪਰ ਤੁਹਾਨੂੰ ਦੱਸ ਦਈਏ, ਇਸ ਚੀਜ਼ ਦੇ ਨਾਲ ਡਰਾਈਵਰਾਂ ਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ। ਡਰਾਈਵਰ ਹਜੇ ਵੀ ਚਿੰਤਾ ਦੇ ਵਿੱਚ ਆ, ਕਿਉਂਕਿ ਇੰਡੀਆਨਾ ਤੋਂ ਇੱਕ ਖਬਰ ਆ ਰਹੀ ਹੈ ਜਿੱਥੇ ਕਿ ਇੱਕ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ, ਫਿਰ ਤੋਂ ਸਕੇਲ ਦੇ ਉੱਤੇ ਉਹਦੀ ਪੁੱਛਤਾਛ ਹੋਈ ਆ ਤੇ ਉਹ ਅਹਿਮਦ ਨੈਨੀ 29 ਸਾਲਾਂ ਦਾ ਨੌਜਵਾਨ ਸੀਗਾ ਤੇ ਉਹ ਬਾਰਡਰ ਕ੍ਰਾਸ ਕਰਕੇ ਐਂਟਰ ਹੋਇਆ ਸੀਗਾ। ਤੇ ਸਭ ਤੋਂ ਵੱਡੀ ਤੁਹਾਨੂੰ ਗੱਲ ਦੱਸ ਦਈਏ ਕਿ ਉਹਦੇ ਕੋਲ ਕੋਈ ਕੈਲੀਫੋਰਨੀਆ ਦਾ ਲਾਇਸੈਂਸ ਵੀ ਨਹੀਂ ਸੀ। ਔਰ ਤੁਹਾਨੂੰ ਸਭ ਤੋਂ ਵੱਡੀ ਇਹ ਗੱਲ ਦੱਸ ਦਈਏ ਕਿ ਬਾਰਡਰ ਕ੍ਰਾਸ ਕੀਤਾ ਸੀ, ਰਿਫਿਊਜੀ ਵੀ ਲਿੱਤੀ ਸੀਗੀ ਉਹਨੇ, ਪਰ ਉਸ ਤੋਂ ਬਾਅਦ ਉਹਨੇ ਇੱਥੋਂ ਦੀ ਮੂਲ ਦੀ ਸਿਟੀਜ਼ਨ ਗੋਰੀ ਦੇ ਨਾਲ ਵਿਆਹ ਕਰਾਇਆ ਸੀਗਾ। 24 ਸਾਲਾਂ ਦੀ ਉਹ ਕੁੜੀ ਸੀ ਜਿਹਦੇ ਨਾਲ ਉਹਨੇ ਇੱਥੇ ਵਿਆਹ ਕਰਵਾਇਆ ਸੀ। ਫਿਰ ਵੀ ਉਹਨੂੰ ਆਈਸ ਨੇ ਡਿਟੇਨ ਕੀਤਾ, ਆਈਸ ਨੇ ਚੁੱਕਿਆ। ਕੀ ਵਜ੍ਹਾ ਹੁਣ ਇਹਦੇ ਪਿੱਛੇ? ਸੋ ਇਹ ਜਦੋਂ ਦੀ ਇਹ ਨਿਊਜ਼ ਆਈ ਆ, ਡਰਾਈਵਰਾਂ ਦੇ ਵਿੱਚ ਫਿਰ ਤੋਂ ਡਰ ਦਾ ਮਾਹੌਲ ਬਣਿਆ ਹੋਇਆ। ਇੱਕ ਵਾਰ ਲੋਕ ਖੁਸ਼ ਹੋਏ ਸੀਗੇ ਸਾਰੇ ਕਿ ਚਲੋ ਕੋਈ ਤਾਂ ਇੰਨੀ ਦੇਰ ਦੇ ਬਾਅਦ ਰਾਹਤ ਦੀ ਖਬਰ ਮਿਲੀ ਆ, ਪਰ ਜਦੋਂ ਇਹ ਖਬਰ ਆਈ ਕਿ ਇੰਡੀਆਨਾ ਤੋਂ ਇੱਕ ਟਰੱਕ ਡਰਾਈਵਰ ਨੂੰ ਫਿਰ ਤੋਂ ਡਿਟੇਨ ਕਰ ਲਿੱਤਾ ਗਿਆ, ਜਦੋਂ ਉਹਦੀਆਂ ਵਜ੍ਹਾ ਸਾਹਮਣੇ ਆਈਆਂ ਤਾਂ ਸਾਰਿਆਂ ਦੇ ਹੋਸ਼ ਉੱਡ ਗਏ ਔਰ ਸਾਰੇ ਫਿਰ ਡਰ ਗਏ ਕਿ ਹੁਣ ਅਸੀਂ ਟਰੱਕ ਤੇ ਜਾਈਏ, ਚੜ੍ਹੀਏ ਜਾਂ ਨਾ ਚੜ੍ਹੀਏ। ਹੁਣ ਲੋਕ ਦੁਵਿਧਾ ਦੇ ਵਿੱਚ ਬਹੁਤ ਜ਼ਿਆਦਾ ਫਸ ਗਏ, ਕਿਉਂਕਿ ਹੁਣ ਤੁਹਾਡੇ ਕੋਲ ਲਾਇਸੈਂਸ ਹੈ ਜਾਂ ਨਹੀਂ ਹੈ, ਇਹਦਾ ਕੋਈ ਵੀ ਮਤਲਬ ਨਹੀਂ ਬਣਦਾ। ਕਿਉਂਕਿ ਹੁਣ ਜਦੋਂ ਇਸ ਦੇ ਬਾਰੇ 'ਚ ਸਾਹਮਣੇ ਆਏ ਖੁਲਾਸੇ ਤਾਂ ਪਤਾ ਲੱਗਿਆ ਕਿ ਇਹ 2023 ਦੇ ਵਿੱਚ ਬਾਰਡਰ ਕ੍ਰਾਸ ਕਰਕੇ ਐਂਟਰ ਹੋਇਆ ਸੀ। ਜਦੋਂ ਆਈਸ ਨੇ ਇਹਨੂੰ ਚੁੱਕਿਆ ਤਾਂ ਜਦੋਂ ਇਹਨਾਂ ਵਾਈਫ ਨੇ ਇਹਨਾਂ ਨਾਲ ਗੱਲ ਕੀਤੀ ਆਈਸ ਵਾਲਿਆਂ ਨਾਲ, ਤਾਂ ਬਾਹਰ ਨਿਕਲ ਕੇ ਇਹ ਆਇਆ ਕਿ ਇਹਦਾ ਤਾਂ ਨਾ ਤਾਂ ਕੋਈ ਕ੍ਰਾਈਮ ਕੀਤਾ ਇਹਨੇ, ਨਾ ਇਹਦਾ ਕੋਈ ਲੈਣਾ ਦੇਣਾ ਕੁਛ ਵੀ, ਇਹਦਾ ਅੱਜ ਤੱਕ ਕੋਈ ਇਦਾਂ ਦਾ ਰਿਕਾਰਡ ਨਹੀਂ, ਨਾ ਇਹਦੇ ਕੋਲ ਇਦਾਂ ਦਾ ਕੋਈ ਲਾਇਸੈਂਸ ਆ ਜਿਹੜਾ ਕਿ ਤੁਹਾਨੂੰ ਸ਼ੱਕੀ ਸਕੂਲਾਂ ਤੋਂ ਮਿਲਿਆ ਹੋਵੇ, ਤੁਹਾਨੂੰ ਲੱਗਦਾ ਹੋਵੇ ਵੀ ਇਹ ਸਕੂਲ ਸ਼ੱਕੀ ਆ, ਉਹਨਾਂ ਤੋਂ ਆਪਾਂ ਇਹ ਲਾਇਸੈਂਸ ਲੈਣਾ, ਨਾ ਇਹਨੂੰ ਇਹ ਆ ਕਿ ਇੰਗਲਿਸ਼ ਦੀ ਪ੍ਰੋਬਲਮ ਆ, ਜੇ ਸਾਰੇ ਕੁਝ ਚੀਜ਼ਾਂ ਦੇ ਵਿੱਚ ਪੂਰਾ। ਔਰ ਦੂਜੀ ਗੱਲ, ਇਹਨੇ ਇੱਥੋਂ ਦੀ ਸਿਟੀਜ਼ਨ ਗੋਰੀ ਦੇ ਨਾਲ ਵਿਆਹ ਕਰਾਇਆ ਹੋਇਆ, ਫਿਰ ਇਹਨੂੰ ਕਿਉਂ ਡਿਟੇਨ ਕੀਤਾ? ਕੀ ਇਹਦਾ ਕ੍ਰਿਮੀਨਲ ਰਿਕਾਰਡ ਕੀ ਤੁਸੀਂ ਚੈੱਕ ਕੀਤਾ? ਤਾਂ ਆਈਸ ਨੇ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਜਿੰਨੇ ਵੀ ਬਾਰਡਰ ਕ੍ਰਾਸ ਕਰਕੇ ਆਏ ਹੋਏ ਆ, ਜਿਨ੍ਹਾਂ ਨੇ ਵੀ ਇੱਥੇ ਅਸਾਈਲਮ ਲਿੱਤੀ ਆ, ਔਰ ਉਹ ਚਾਹੇ ਕੁਝ ਇੱਥੇ ਉਹਨਾਂ ਨੇ ਕ੍ਰਾਈਮ ਕੀਤਾ ਜਾਂ ਨਹੀਂ ਕੀਤਾ, ਉਹ ਸਭ ਤੋਂ ਪਹਿਲਾਂ ਕ੍ਰਿਮੀਨਲ ਹੀ ਆ ਸਾਡੇ ਲਈ, ਅਸੀਂ ਉਹਨਾਂ ਨੂੰ ਡਿਟੇਨ ਕਰਨਾ ਹੀ ਕਰਨਾ ਹੈ, ਜੋ ਕੁਝ ਵੀ ਹੋ ਜਾਵੇ। ਜਦੋਂ ਇਹ ਗੱਲ ਸਾਹਮਣੇ ਆਈ ਤਾਂ ਸਾਰੇ ਉਹ ਲੋਕ ਡਰ ਗਏ ਆ, ਕਿਉਂਕਿ ਮੋਸਟਲੀ ਸਾਰੇ ਲੋਕਾਂ ਨੇ ਬਾਰਡਰ ਕ੍ਰਾਸਿੰਗ ਕਰਕੇ ਹੀ ਆਪਣੇ CDL licence, ਅਸਾਈਲਮਾਂ ਲਿੱਤੀਆਂ ਸੀਗੀਆਂ, ਫਿਰ ਨਾਨ ਡੋਮਿਸਾਈਲ CDL licence ਹੀ ਬਣਵਾਏ ਸੀਗੇ। ਹੁਣ ਉਹ ਲੋਕਾਂ ਨੂੰ ਸਾਰਿਆਂ ਨੂੰ ਟੈਨਸ਼ਨ ਹੋ ਗਈ ਕਿ ਹੁਣ ਅਸੀਂ ਕਰੀਏ ਤਾਂ ਕਰੀਏ ਕੀ, ਅਗਰ ਆਈਸ ਦੇ ਹੱਥ ਲੱਗ ਗਏ, ਉਹਨਾਂ ਨੇ ਸਾਡੇ ਕੋਲ ਲਾਇਸੈਂਸ ਹੈ ਜਾਂ ਸਾਡਾ ਵੈਲਿਡ ਹੈ ਜਾਂ ਅਦਾਲਤ ਨੇ ਰੋਕ ਲਾਈ ਜਾਂ ਨਹੀਂ ਲਾਈ, ਉਹਨਾਂ ਨੇ ਸਾਨੂੰ ਫਿਰ ਵੀ ਡਿਟੇਨ ਕਰਨਾ। ਹੁਣ ਉਹ ਟੈਨਸ਼ਨ ਦੇ ਵਿੱਚ ਪਏ ਆ ਤੇ ਕਰੀਏ ਤਾਂ ਕਰੀਏ ਕੀ।
ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ, ਕਿਉਂਕਿ ਇਹ ਨਿਊਜ਼ ਆਈ ਤਾਂ ਸੀਗੀ ਕਿ ਹਾਂ ਰਾਹਤ ਭਰੀ ਖਬਰ ਆ, ਬਹੁਤ ਲੋਕ ਖੁਸ਼ ਵੀ ਹੋਏ ਸੀਗੇ ਕਿ ਚਲੋ ਕੋਈ ਤਾਂ ਸੁਣੀ ਕਿਸੇ ਨੇ ਤਾਂ ਰੱਬ ਨੇ ਕਿ ਇਹ ਕਾਨੂੰਨ ਲਾਅ ਹੈਗਾ ਇੱਥੇ ਕਿ ਜੇ ਇਹ ਕਰ ਰਿਹਾ, ਸਭ ਨੂੰ ਦਿਖਦਾ ਸੀ ਵੀ ਗਲਤ ਕਰ ਰਿਹਾ। ਘੱਟੋ ਘੱਟ 2 ਲੱਖ ਡਰਾਈਵਰ ਇੱਦਾਂ ਦੱਸੇ ਜਾ ਰਹੇ ਆ ਜਿਨ੍ਹਾਂ ਨਾਲ ਇਹ ਧੱਕਾ ਹੋਣਾ ਸੀਗਾ। ਪਰ ਹੁਣ ਸੋਚ ਤਾਂ ਇਹ ਆ ਰਹੀ ਹੈ, ਜਿਹੜੀ ਆਈਸ ਦੀਆਂ ਰੇਡਾਂ, ਉਹਨਾਂ ਨੂੰ ਕੌਣ ਰੋਕੇਗਾ, ਉਹਨਾਂ ਤੋਂ ਕਿੱਦਾਂ ਬਚਣਾ? ਇਹ ਚੀਜ਼ ਦਾ ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ ਕਿ ਹੁਣ ਜਿਹੜੇ ਵੀ ਬਾਰਡਰ ਕ੍ਰਾਸ ਆਏ ਆ, ਉਹਨਾਂ ਲਈ ਤਾਂ ਇਹਨਾਂ ਨੇ ਇੱਕ ਲਾਈਨ ਖਿੱਚਤੀ ਆ ਕਿ ਉਹ ਚਾਹੇ ਤੁਸੀਂ ਇੱਥੇ ਕ੍ਰਿਮੀਨਲ ਹੋ, ਇੱਥੇ ਕੋਈ ਕ੍ਰਾਈਮ ਕੀਤਾ ਜਾਂ ਨਹੀਂ ਕੀਤਾ, ਉਹਨਾਂ ਨੂੰ ਤਾਂ ਨਹੀਂ ਬਖਸ਼ਣਾ ਅਸੀਂ। ਤੇ ਦੂਜੀ ਗੱਲ ਰਹੀ ਹੁਣ ਕਿ ਜਿਨ੍ਹਾਂ ਨੇ ਅਸਾਈਲਮਾਂ ਲਿੱਤੀਆਂ ਸੀ, ਕਿੱਥੇ ਵਿਆਹ ਕਰਵਾਏ ਸੀਗੇ, ਉਹ ਖਤਰੇ ਤੋਂ ਬਾਹਰ ਸੀ, ਡੇਂਜਰ ਜ਼ੋਨ ਤੋਂ ਬਾਹਰ ਸੀ, ਉਹਨੂੰ ਆਈਸ ਡਿਟੇਨ ਨਹੀਂ ਕਰ ਸਕਦੀ। ਹੁਣ ਇਹਦੇ ਉੱਪਰ ਵੀ ਤਲਵਾਰ ਲਮਕ ਰਹੀ ਹੈ। ਬਹੁਤ ਲੋਕਾਂ ਨੇ ਇੱਥੇ ਵਿਆਹ ਵੀ ਕਰਾਇਆ, ਸਿਟੀਜ਼ਨ ਸੀਗੇ ਜਿਨ੍ਹਾਂ ਨੇ ਸਾਰਾ ਕੁਝ ਕੀਤਾ ਸੀ ਇੱਥੇ। ਹੁਣ ਉਹਨਾਂ ਦੇ ਲਈ ਵੀ ਇਹ ਕਿਹਾ ਜਾ ਰਿਹਾ ਕਿ ਜਦੋਂ ਵੀ ਤੁਸੀਂ ਇੱਥੇ ਵਿਆਹ ਕਰਾਉਂਦੇ ਤਾਂ ਤੁਸੀਂ ਪੱਕੇ ਨਹੀਂ ਹੁੰਦੇ, ਤੁਹਾਨੂੰ ਤੁਹਾਡੀ ਹੋਮ ਕੰਟਰੀ ਵਾਪਸ ਜਾਣਾ ਪੈਂਦਾ। ਫਿਰ ਜਿਹੜੀ ਕੁੜੀ ਨਾਲ ਤੁਸੀਂ ਵਿਆਹ ਕਰਾਇਆ ਹੁੰਦਾ ਜਾਂ ਜਿਹੜੇ ਬੰਦੇ ਨਾਲ ਤੁਸੀਂ ਵਿਆਹ ਕਰਾਇਆ ਹੁੰਦਾ, ਉਹ ਤੁਹਾਨੂੰ ਸਪਾਂਸਰ ਕਰਦੀ ਆ, ਫਿਰ ਹੀ ਤੁਸੀਂ ਪੱਕੇ ਹੁੰਦੇ ਆ, ਅਗਰ ਲਾਅ ਦੇ ਹਿਸਾਬ ਨਾਲ ਦੇਖਿਆ ਜਾਵੇ। ਬਾਕੀ ਤੁਹਾਨੂੰ ਪਤਾ ਕਿ ਰੱਬ ਚੜ੍ਹਦੀ ਕਲਾ ਰੱਖੇ ਤਾਂ ਸਾਰਾ ਕੁਝ ਹੀ ਹੋ ਜਾਂਦਾ। ਬਾਕੀ ਇਹ ਚੀਜ਼ ਦੇਖਣ ਦੇ ਵਿੱਚ ਆ ਰਹੀ ਹੈ। ਹੁਣ ਸੋਚਾਂ ਦੇ ਵਿੱਚ ਹਰ ਕੋਈ ਉਹ ਪੰਜਾਬੀ ਪਿਆ ਹੋਇਆ, ਕਰੀਏ ਤਾਂ ਕਰੀਏ ਕੀ? ਔਰ ਦੂਜੀ ਖਬਰ ਆ ਰਹੀ ਹੈ Jashanpreet ਦੇ ਨਾਲ ਤੋਂ ਲੈ ਕੇ। ਤੁਹਾਨੂੰ ਪਤਾ ਹੀ ਹੈ ਉਹਦੇ ਵਿੱਚ ਕਿੰਨਾ ਜ਼ਿਆਦਾ ਰੇਸਿਜ਼ਮ ਹੋ ਰਿਹਾ। ਪਹਿਲਾਂ ਉਹਨੂੰ ਡਰੱਗ ਦੇ ਕੇਸ ਦੇ ਵਿੱਚ ਝੂਠਾ ਬਦਨਾਮ ਕੀਤਾ, ਇੰਨਾ ਭੰਡਿਆ ਗਿਆ, ਹਰ ਇੱਕ ਨਿਊਜ਼ ਦੇ ਉੱਪਰ ਇਹੀ ਨਿਊਜ਼ ਦਿਖਾਈ ਗਈ ਕਿ ਇੱਦਾਂ ਹੋ ਰਿਹਾ ਜੀ, ਉੱਦਾਂ ਹੋ ਰਿਹਾ। ਹੁਣ ਉਹਦੇ ਪਿੱਛੇ ਤੁਹਾਨੂੰ ਪਤਾ ਕਿ ਇਹਨਾਂ ਨੇ ਨਹੀਂ ਬਖਸ਼ਣਾ, ਇਹ ਕਰ ਰਹੇ ਆ। ਹੁਣ ਉਹਦੇ ਉੱਪਰ ਇੰਨੀ ਕੁ ਜ਼ਿਆਦਾ ਬਰੀਕੀ ਨਾਲ ਜਾਂਚ ਹੋ ਰਹੀ ਹੈ। ਹੁਣ ਉਹਦੇ ਉੱਪਰ ਆਰੋਪ ਲੱਗੇ ਆ ਕਿ ਉਹ ਮੋਬਾਈਲ ਯੂਜ਼ ਕਰ ਰਿਹਾ ਸੀ ਉਸ ਟਾਈਮ ਦੇ ਵਿੱਚ, ਕਿਉਂਕਿ ਜਿਹੜੇ ਇਸ ਕੇਸ ਨੂੰ ਦੇਖ ਰਹੇ ਆ, ਜਿਹੜੇ ਮੋਬਾਈਲ ਦੇ ਡਿਜੀਟਲ ਟੈਕਨੀਕਲ ਜਿਹੜੇ ਆਫੀਸਰ ਆ ਜਾਂ ਇਹਨਾਂ ਦੀ ਟੀਮ ਆ, ਉਹਨਾਂ ਨੇ ਇਹ ਚੀਜ਼ ਪਾਈ ਗਈ ਆ ਕਿ ਇਹ ਉਹ ਮਿੰਟਾਂ ਦੇ ਵਿੱਚ ਇਹਦੀਆਂ ਮੋਬਾਈਲ ਦੇ ਉੱਪਰ ਦੋ ਐਪ ਔਨ ਸੀਗੀਆਂ, ਚੱਲ ਰਹੀਆਂ ਸੀਗੀਆਂ, ਉਸ ਟਾਈਮ ਦੇ ਉੱਪਰ ਵਰਕ ਕਰ ਰਹੀਆਂ ਸੀਗੀਆਂ। ਉਹ ਕਿਹੜੀਆਂ-ਕਿਹੜੀਆਂ ਐਪ ਸੀਗੀਆਂ? ਪਹਿਲੀ ਐਪ ਤਾਂ ਸੀਗੀ WhatsApp, ਦੂਜੀ ਸੀਗੀ ਨੋਟਸ। ਹੁਣ WhatsApp ਤੇ ਕੀ ਪਤਾ ਕਿਸੇ ਨਾਲ ਚੈਟ ਕਰ ਰਿਹਾ ਸੀ, ਗੱਲ ਕਰ ਰਿਹਾ ਸੀ, ਕਾਲ ਤੇ ਸੀ, ਇਹਦੇ ਬਾਰੇ ਉਹਨਾਂ ਨੇ ਕੁਝ ਨਹੀਂ ਦੱਸਿਆ। ਤੇ ਨੋਟ ਦੇ ਉੱਪਰ ਕੀ ਕਰ ਰਿਹਾ ਸੀ, ਕੀ ਲਿਖ ਰਿਹਾ ਸੀ, ਇਹਦੇ ਬਾਰੇ ਵੀ ਕੁਝ ਨਹੀਂ ਪਤਾ। ਪਰ ਤੁਸੀਂ ਸੋਚੋ ਉਹਨੂੰ ਕਿਸ ਤਰ੍ਹਾਂ ਖਿੱਚਿਆ ਜਾ ਰਿਹਾ, ਛੋਟੀ ਛੋਟੀ ਚੀਜ਼ ਖਿੱਚੀ ਜਾ ਰਹੀ ਹੈ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸਮਝਣ ਦੀ ਜ਼ਰੂਰਤ ਆ ਕਿ ਇਹ ਤੁਹਾਨੂੰ ਨਹੀਂ ਬਖਸ਼ਣ ਵਾਲੇ, ਚਾਹੇ ਜੋ ਮਰਜ਼ੀ ਹੋ ਜਾਵੇ। ਹੁਣ ਤੁਸੀਂ ਇਹ ਚੀਜ਼ ਦੇ ਵਿੱਚ ਦੇਖਦੇ ਕਹਿ ਰਹੇ ਤੇ ਰਾਹਤ ਮਿਲੀ ਆ, ਰਾਹਤ ਮਿਲ ਗਈ ਸੀ ਉਹਨੂੰ, ਨਸ਼ੇ ਵਾਲੇ ਕੇਸ ਤੋਂ ਵੀ ਮੁਕਤੀ ਮਿਲ ਗਈ ਸੀ, ਜਿਹੜਾ ਉਹਨੂੰ ਇੰਨਾ ਧੱਕੇ ਨਾਲ ਬਦਨਾਮ ਕੀਤਾ ਗਿਆ ਸੀ। ਪਰ ਹੁਣ ਆ ਵਿਚਾਰੇ ਨੂੰ ਨਵੇਂ ਕੇਸ ਦੇ ਵਿੱਚ ਫਿਰ ਫਸਾਉਣ ਲੱਗਿਆ। ਅਗਰ ਇਹਦੇ ਉੱਪਰ ਉਹ ਲੱਗ ਗਿਆ ਮੋਬਾਈਲ ਵਾਲਾ, ਫਿਰ ਇਹਦੇ ਲਈ ਵਿਚਾਰੇ ਲਈ ਮੁਸੀਬਤ ਹੋ ਜਾਣੀ। ਸਮਝ ਨਹੀਂ ਲੱਗਦੀ ਭਈ ਇੰਨਾ ਕੁ ਜ਼ਿਆਦਾ ਕਿਉਂ ਇਹਨੂੰ ਸੀਰੀਅਸ ਲਿੱਤਾ ਜਾ ਰਿਹਾ ਕੇਸ ਨੂੰ। ਐਕਸੀਡੈਂਟ ਨੂੰ ਐਕਸੀਡੈਂਟ ਦੀ ਤਰ੍ਹਾਂ ਦੇਖਣਾ ਚਾਹੀਦਾ, ਜਦ ਕਿ ਜਿਹੜਾ ਦੂਜਾ ਬੰਦਾ ਸੀਗਾ, ਇੱਕ ਇਹਨਾਂ ਦਾ ਵੀ ਸੀਗਾ ਤੇ ਇੱਥੇ 33 ਸਾਲਾਂ ਦਾ, ਜਿਹਨੇ ਅੱਠ ਬੰਦੇ ਇੱਕੋ ਵਾਰ ਮਾਰਤੇ ਸੀਗੇ ਐਕਸੀਡੈਂਟ ਦੇ ਵਿੱਚ, ਉਹ ਬੰਦਾ ਬਾਹਰ ਵੀ ਆ ਗਿਆ ਸੀ 3 ਦਿਨਾਂ ਬਾਅਦ $83,000 ਦਾ ਬੌਂਡ ਭਰ ਕੇ। ਸੋ ਇਹ ਚੀਜ਼ ਕਿਤੇ ਨਾ ਕਿਤੇ ਤਾਂ ਹੈਗਾ ਰੇਸਿਜ਼ਮ, ਤੁਹਾਨੂੰ ਪਤਾ ਹੀ ਆ, ਇਹ ਚੀਜ਼ ਮੰਨੋ ਚਾਹੇ ਨਾ ਮੰਨੋ। ਸੋ ਬਾਕੀ ਟਰੱਕ ਵਾਲਿਆਂ ਦੀਆਂ ਇਹ ਦੋ ਅਪਡੇਟ ਸੀਗੀਆਂ ਜਿਹੜੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀਗੀਆਂ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਦੱਸਣਾ ਹੋਇਆ ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਤੁਹਾਡਾ ਕਹਿਣਾ, ਕੀ ਨਹੀਂ। ਬਾਕੀ ਜੋ ਤੁਹਾਡੇ ਆਸ-ਪਾਸ ਹੋ ਰਿਹਾ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਪਲੀਜ਼ ਪਲੀਜ਼ ਚੈਨਲ ਨੂੰ ਸਪੋਰਟ ਦੀ ਤੁਹਾਡੀ ਬਹੁਤ ਜ਼ਰੂਰਤ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.